ਸੰਗਰੂਰ ਦੇ ਗੁੱਜਰਾਂ ਪਿੰਡ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਆ। ਸ਼ਰਾਬ ਪੀਣ ਦੇ ਨਾਲ 4 ਲੋਕਾਂ ਦੀ ਮੌਤ ਹੋਈ ਹੈਗੀ। ਕਈ ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਪਿੰਡ ਦੇ ਲੋਕ ਆਰੋਪ ਲਾ ਰਹੇ ਨੇ ਕਿ ਇਹ ਦਾਰੂ ਜਿਹੜੀ ਸ਼ਰਾਬ ਸੀ ਜਿਹੜੀ ਉਹ ਨਕਲੀ ਸੀ ਜਾਂ ਉਸ ਦੇ ਵਿੱਚ ਮਿਲਾਵਟ ਸੀ। ਪੁਲਿਸ ਹੁਣ ਆਰੋਪੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ। ਪਿੰਡ ਦੇ ਹੀ ਇੱਕ ਨੌਜਵਾਨ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਸਪਲਾਈ ਜਿਹੜੀ ਦਾਰੂ ਦੀ ਕੀਤੀ ਗਈ ਸੀ। ਅਸੀਂ ਪਿੰਡ ਦੇ ਵਿੱਚ ਖੜੇ ਹਾਂ ਕਿ ਇਹ ਘਰ ਆ ਸਾਹਮਣੇ, ਜਿਸ ਘਰ ਦੇ ਵਿੱਚ ਜਿਹੜਾ ਸ਼ਖਸ ਸੀ ਜਿਹੜਾ ਉਹ ਉਸ ਦੀ ਵੀ ਜਿਹੜੀ ਮੌਤ ਹੋਈ ਹੈ। ਦੋ ਸਕੇ ਭਰਾਵਾਂ ਦੀ ਜਿਹੜੀ ਮੌਤ ਹੋਈ ਹੈ। ਘਰ ਦੇ ਵਿੱਚ ਕੋਈ ਵੀ ਜਿਹੜਾ ਕਹਿ ਸਕਦੇ ਹਾਂ ਕਿ ਦੇਖਿਆ ਨਹੀਂ ਜਾ ਸਕਦਾ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਪਿੰਡ ਦੇ ਵਿੱਚ ਬਣੇ ਨੇ। ਕੁਝ ਲੋਕ ਨੇ ਜਿਹੜੇ ਉਹ ਹਸਪੀਟਲ ਦੇ ਵਿੱਚ ਦਾਖਲ ਨੇ, ਉਹਨਾਂ ਦੀ ਸਿਹਤ ਹਜੇ ਠੀਕ ਨਹੀਂ ਹੈਗੀ, ਕਿਉਂਕਿ ਦੱਸਿਆ ਗਿਆ ਕਿ ਸ਼ੁਰੂਆਤੀ ਉਹਦੇ ਵਿੱਚ ਜਿਹੜੀਆਂ ਉਲਟੀਆਂ ਜਿਹੜੀਆਂ ਉਹਨਾਂ ਨੂੰ ਲੱਗੀਆਂ। ਅਕਸਰ ਸ਼ਰਾਬ ਪੀਂਦੇ ਸੀ, ਪਰ ਲੇਕਿਨ ਕੱਲ੍ਹ ਜਦੋਂ ਸ਼ਰਾਬ ਪੀਤੀ ਗਈ ਉਸ ਤੋਂ ਬਾਅਦ ਜਿਹੜਾ ਇਹ ਮਾਹੌਲ ਜਿਹੜਾ ਉਹ ਜਿਹੜਾ ਵਿਗੜਿਆ, ਉਹਨਾਂ ਦੀ ਸਿਹਤ ਜਿਹੜੀ ਉਹ ਵਿਗੜੀ ਹੈਗੀ। ਕਈ ਨੌਜਵਾਨਾਂ ਨੂੰ ਜਿਹੜੀ ਕਹਿ ਸਕਦਾ ਵਿੱਚ 30 ਸਾਲ ਤੋਂ ਲੈ ਕੇ 50 ਸਾਲ ਦੀ ਉਮਰ ਦੇ ਵਿੱਚ ਵਿੱਚ ਸਾਰੇ ਇਹ ਸ਼ਖਸ ਸੀ ਜਿਨ੍ਹਾਂ ਦੀ ਜਿਹੜੀ ਮੌਤ ਹੋਈ ਹੈ। ਇਸੇ ਤਰ੍ਹਾਂ ਦੇ 70 ਹਰ ਘਰ ਦੇ ਵਿੱਚ ਵਸੇ ਹੋਏ ਨੇ, ਕਿਉਂਕਿ 4 ਜਿਹੜੀਆਂ ਮੌਤਾਂ ਹੋਈਆਂ ਨੇ। ਪਿੰਡ ਦੇ ਲੋਕ ਨੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਜੀ, ਪਿੰਡ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ ਹੈ ਇਹ, ਕੀ ਕਾਰਨ ਬਣਦਾ?
ਜ਼ਹਿਰੀਲੀ ਸ਼ਰਾਬ ਨਾਲ ਵਾਪਰੀ ਜੀ। ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕਦੀ ਆ, ਅੱਜ ਦੀ ਨਹੀਂ ਵਿਕਦੀ, ਕਈ ਸਾਲਾਂ ਦੀ ਵਿਕਦੀ ਆ। ਤੇ ਕੁਦਰਤੀ ਜ਼ਿਆਦਾ ਜ਼ਹਿਰੀਲੀ ਆ ਗਈ ਉਹ ਤੇ ਬੰਦੇ ਦੀ ਮੌਤ ਹੋ ਗਈ, 4-5 ਮੁੰਡਿਆਂ ਦੀ ਮੌਤ ਹੋ ਗਈ। ਦੋ ਤਾਂ ਸਕੇ ਭਰਾ ਨੇ, ਇੱਕ 22 ਸਾਲ ਦਾ ਮੁੰਡਾ, ਉਹ ਤਾਂ ਸਾਰਾ 4 ਮਹੀਨੇ ਦਾ ਬੱਚਾ ਉਹ ਬੱਚੇ ਦੇ ਕੋਲ, ਮੁੰਡੇ ਕੋਲ।
ਇਹ ਦੇਖਦੇ ਹੋ ਕਿ ਸ਼ਰਾਬ ਅਕਸਰ ਜਿਵੇਂ ਤੁਸੀਂ ਪਿੰਡ ਦੇ ਰਹਿਣ ਵਾਲੇ ਹੋ, ਇੱਥੇ ਤਿਆਰ ਹੁੰਦੀ ਸੀ, ਮਿਲਾਵਟ ਸੀ ਜਾਂ ਫਿਰ ਠੇਕੇ ਵਾਲੀ ਜਿਹੜੀ ਨਜਾਇਜ਼ ਤੌਰ ਤੇ ਵਿਕਦੀ ਹੁੰਦੀ ਉਹ ਦਾਰੂ ਸੀ?
ਇਹ ਨਜਾਇਜ਼ ਵਿਕਦੀ ਹੈ ਜੀ। ਤਿਆਰ ਤਾਂ ਖਬਰ ਕਿੱਥੋਂ ਕਰਕੇ ਲਿਆਉਂਦੇ ਨੇ ਤਿਆਰ। ਜੇ ਸਾਨੂੰ ਇੰਨਾ ਪਤਾ ਵੀ ਇਹ ਤਿਆਰ ਹੋ ਰਹੀ ਹੈ ਫਿਰ ਅਸੀਂ ਉੱਥੇ ਫੜਾਈਏ ਉਹਨੂੰ। ਤੇ ਚੋਰੀ ਛਪੂਰੀ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਕਈ ਇੱਕ ਨਹੀਂ 4 5 7 10 ਵਿਕਦੀ ਹੈ ਪਿੰਡ 'ਚ ਸ਼ਰੇਆਮ।
ਪਹਿਲਾਂ ਕਾਰਵਾਈ ਹੋਈ ਹੈ ਕਦੇ?
ਵੀ ਹੁੰਦੀ ਹੈ, ਕਦੇ ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ ਲਗਾਤਾਰ। ਇੱਕ ਨੌਜਵਾਨ ਦਾ ਜ਼ਿਕਰ ਆ ਰਿਹਾ ਪਿੰਡ ਦਾ ਕਿ ਉਹ ਉਸਨੇ ਉਸ ਤੋਂ ਸ਼ਰਾਬ ਲੈਤੀ ਸੀ, ਪਰ
ਉਹ ਤਾਂ ਹੁਣ ਇੱਕ ਨੂੰ ਬਲੀ ਦਾ ਬੱਕਰਾ ਬਣਾ ਦੇਣਗੇ, ਜਿਹੜੇ ਬਾਕੀ 10 ਹੋਰ ਵੇਚਦੇ ਨੇ। ਵੇਚਦਾ ਉਹ ਵੀ ਹੋਊਗਾ, ਉਹ ਵੀ ਵੇਚਦਾ ਹੈਗਾ, ਤਾਂ ਹੀ ਫੜਿਆ ਪੁਲਿਸ ਨੇ। ਬਾਕੀ 10 ਹੋਰ ਵੀ ਨੇ, ਜਦ ਜਿਹਦਾ ਨਾਂ ਲਊਗਾ ਉਹਨੂੰ ਸਭ ਨੂੰ ਚੱਕਣ ਉਹਨਾਂ ਨੂੰ। ਪ੍ਰਸ਼ਾਸਨ ਨੂੰ ਸਾਰਾ ਪਤਾ ਹੈ, ਥਾਣੇਦਾਰ ਨੂੰ ਪਤਾ ਹੈ, ਸਭ ਨੂੰ ਪਤਾ ਹੈਗਾ, ਜਿਹੜਾ ਪ੍ਰਸ਼ਾਸਨ ਨੂੰ ਪਤਾ ਹੈ।
ਤੁਸੀਂ ਇਸੇ
ਹਾਂਜੀ, ਸਿਗਰਟ ਦੀ।
ਕਿਵੇਂ ਕੀ ਇਕੱਠੇ ਗਏ ਸੀ ਜਾਂ ਮਤਲਬ ਕਿ ਅਲੱਗ-ਅਲੱਗ, ਜਿਵੇਂ ਆਮ ਇੱਕ ਬੰਦੇ ਤੋਂ ਸ਼ਰਾਬ ਲੈ,
ਇਹ ਦੋ ਨੇ ਇਕੱਠੀ ਪੀਤੀ ਆ, ਦੂਜੇ ਅਲੱਗ ਅਲੱਗ ਤੇ।
ਮਤਲਬ ਕਿ ਸ਼ਰਾਬ ਇੱਕ ਜਗ੍ਹਾ ਤੋਂ?
ਹਾਂ, ਸ਼ਰਾਬ ਇੱਕ ਜਗ੍ਹਾ ਤੋਂ ਆਈ ਤੀ। ਹਾਂ, ਮੇਰਾ ਭਾਣਜਾ ਤੇ ਜੀ।
ਅੱਛਾ, ਸਸਤੀ ਮਿਲ ਜਾਂਦੀ ਹੈ ਜੀ ਉਹ ਪਿੰਡ ਦੇ ਵਿੱਚੋਂ ਦੂਜੇ ਠੇਕੇ ਨਾਲੋਂ, ਤਾਂ ਲੈਂਦੇ ਨੇ ਉੱਥੋਂ ਜਾਂ
ਹਾਂ, ਸਸਤੀ ਮਿਲਦੀ ਆ ਜੀ ਇਹ। ਇਹ ਮਿਲਦੀ ਆ 150 ਦੀ, ਉਹ ਜ਼ਿਆਦਾ ਅੱਧ ਤੋਂ 200 ਤੋਂ।
ਕਹਿ ਸਕਦਾ ਕਿ ਸਸਤੀ ਦੇ ਲਾਲਚ ਦੇ ਵਿੱਚ ਜਿਹੜਾ ਹੁੰਦਾ, ਕਿਉਂਕਿ ਸਾਰੇ ਗਰੀਬ ਪਰਿਵਾਰਾਂ ਦੇ ਸੰਬੰਧ ਰੱਖਦੇ ਨੇ।
ਹਾਂਜੀ ਹਾਂਜੀ, ਗਰੀਬ ਨੇ ਸਾਰੀ, ਨਿੱਕੇ ਨਿੱਕੇ ਬੱਚੇ ਨੇ ਸਾਰਿਆਂ ਦੇ।
ਲੱਗਦਾ ਜੀ ਇਹ ਦਾਰੂ ਠੇਕੇ ਦੇ ਜਿਵੇਂ ਮੈਂ ਜ਼ਿਕਰ ਕਰਨੇ ਬਾਪੂ ਜੀ ਕਿ ਮਹਿੰਗੀ ਸੀ, ਉਸ ਸਸਤੀ ਲੱਗਦਾ ਹੁੰਦਾ ਕਿ ਚਲੋ ਥੋੜ੍ਹਾ ਕੰਮ ਕਰ ਲਿਆ, ਚਲੋ ਸਸਤੀ ਮਿਲ ਰਹੀ ਹੈ ਆਪਾਂ ਇੱਥੋਂ ਲੈ ਲਈਏ, ਤਾਂ ਇਹ
ਹਾਂ, ਗਰੀਬ ਬੰਦੇ ਨੂੰ ਤਾਂ ਹੁੰਦੀ ਚੱਲ ਸਸਤੀ ਲੈ ਲਿਆ, ਉਹਨੂੰ ਕਿਹੜਾ ਪਤਾ ਵੀ ਇਹ ਜ਼ਹਿਰ ਹੈ ਇਹ 'ਚ। ਜਿਹੜਾ ਗਰੀਬ ਅਨਪੜ੍ਹ ਬੰਦੇ ਨੇ ਵਿਚਾਰੇ, ਸਾਰੇ ਗਰੀਬ ਘਰਾਂ ਦੇ ਮੁੰਡੇ ਨੇ, ਤੇ ਉਹਨੂੰ ਮਾੜਾ ਮੋਟਾ ਲਾਲਚ ਹੋ ਜਾਂਦਾ ਹੈਗਾ।
ਤੇ ਬਾਕੀ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਦੀ ਹੈ। ਪਿਛਲੇ ਸਰਕਾਰਾਂ ਵੀ ਜ਼ਿੰਮੇਵਾਰ ਨੇ ਇਹਦੀਆਂ, ਹੁਣ ਵਾਲੀ ਸਰਕਾਰ ਤੋਂ ਇਹ ਵੀ ਜ਼ਿੰਮੇਵਾਰ ਹੈ, ਪਿਛਲੇ ਸਰਕਾਰਾਂ ਵੀ ਜ਼ਿੰਮੇਵਾਰ ਨੇ, ਸਾਰਾ ਕੁਛ ਉਹਨਾਂ ਨੇ ਤਾਂ ਸ਼ੁਰੂ ਕੀਤਾ ਹੋਇਆ ਕੰਮ।
ਹਾਂਜੀ, ਤੁਹਾਡਾ ਕੀ ਨਾਮ ਆ, ਕੌਣ ਸੀ ਤੁਹਾਡੇ, ਕੀ ਲੱਗਦੇ ਸੀ?
ਮੇਰਾ ਨਾਮ ਬਲਜੀਤ ਕੌਰ ਹੈ ਜੀ, ਮੇਰੇ ਜੇਠ ਤੀ ਜੀ ਉਹ।
ਅਕਸਰ ਸ਼ਰਾਬ ਪੀ ਲੈਂਦੇ ਸੀ ਅੱਗੇ ਜਾਂ ਮਤਲਬ ਕਿ ਅੱਜ ਕੋਈ ਪਹਿਲੀ ਵਾਰ?
ਨਾ ਜੀ, ਪੀ ਲੈਂਦੇ ਤੀਗੇ, ਐਵੇਂ ਤਾਂ ਨਹੀਂ ਹੈ ਵੀ ਪੀਂਦੇ ਨਹੀਂ ਤੀ, ਪਰ ਐਵੇਂ ਦੀ ਨਹੀਂ ਪੀਤੀ ਨਾ ਜਿਵੇਂ ਦੀ ਹੁਣ ਪੀਤੀ ਹੈਗੀ।
ਦਿੱਕਤ ਕੀ ਹੋਈ ਸੀ ਜਦੋਂ
ਜੀ ਉਹਦੇ ਬਸ ਪਤਾ ਨਹੀਂ ਲੱਗਦਾ, ਕਦੇ ਸਿਰ ਦਾ ਕਹਿ ਦਿੰਦਾ ਸੀ, ਕਦੇ ਕਹਿੰਦਾ ਜੀ ਮੇਰੇ ਪੇਟ 'ਚ ਦਰਦ ਹੁੰਦਾ ਗਾ, ਵੀ ਬਸ ਮੇਰੇ ਵੱਖੀ 'ਚ ਦਰਦ ਹੁੰਦਾ ਗਾ, ਵੀ ਜਾਂ ਮੇਰੇ ਸਿਰ 'ਚ ਦਰਦ ਹੁੰਦਾ ਗਾ, ਕਦੇ ਉੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ ਤੀ ਬਸ।
ਫਿਰ ਤੁਸੀਂ ਹਸਪੀਟਲ ਲੈ ਕੇ ਗਏ ਉਹਨਾਂ ਨੂੰ?
ਹਾਂ ਜੀ, ਹੌਸਪੀਟਲ ਲੈ ਗਈ ਤੀ। ਹਾਂ ਜੀ, ਉੱਥੇ ਡੈਥ ਹੋ ਗਈ ਤੀ, ਫਿਰ ਵਾਪਸ ਦੇ।
ਬਿਲਕੁਲ, ਕਿਉਂਕਿ ਗੁੱਜਰਾਂ ਪਿੰਡ ਦੇ ਵਿੱਚ ਇਸ ਸਮੇਂ ਮਾਤਮ ਦਾ ਮਾਹੌਲ ਹੈ, ਪਰ ਫਿਲਹਾਲ ਹੁਣ ਪ੍ਰਸ਼ਾਸਨ ਦੀਆਂ ਗੱਡੀਆਂ ਨੇ ਜਿਹੜੀਆਂ ਪਿੰਡ ਦੇ ਵਿੱਚ ਗੇੜੇ ਮਾਰ ਰਹੀਆਂ ਨੇ ਲਗਾਤਾਰ। ਕਦੇ ਐਸਡੀਐਮ ਆ ਰਹੇ ਨੇ, ਕਦੇ ਐਸਐਚਓ ਆ ਰਹੇ ਨੇ, ਕਦੇ ਕਹਿ ਸਕਦੇ ਹਾਂ ਡੀਐਸਪੀ ਆ ਰਹੇ ਨੇ। ਪਰ ਲੇਕਿਨ ਲੋਕਾਂ ਦਾ ਇਲਜ਼ਾਮ ਇਹੀ ਹੈ ਕਿ ਜਦੋਂ ਪਹਿਲਾਂ ਸ਼ਰਾਬ ਵਿਕਦੀ ਸੀ ਉਸ ਸਮੇਂ ਕਾਰਵਾਈ ਕਿਉਂ ਨਹੀਂ ਕਰੀ? ਬਹੁਤ ਲੋਕ ਪਹਿਲਾਂ ਵੀ ਜਿਹੜੇ ਫੜੇ ਜਾ ਚੁੱਕੇ ਨੇ, ਉਦੋਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰੀ? ਜਦੋਂ ਹੁਣ ਚਾਰ ਲੋਕਾਂ, ਚਾਰ ਜ਼ਿੰਦਗੀਆਂ ਤਬਾਹ ਹੋ ਗਈਆਂ, ਚਾਰ ਪਰਿਵਾਰਾਂ ਦੇ ਘਰਾਂ ਵਿੱਚ ਸੱਥਰ ਵਿਸ ਗਿਆ, ਤੇ ਹੁਣ ਕਾਰਵਾਈ ਕਿਵੇਂ ਹੋਵੇਗੀ? ਕੀ ਹੁਣ ਜਿਹੜੇ ਵੱਡੇ ਪੱਧਰ ਤੇ ਪਿੰਡ ਦੇ ਵਿੱਚ ਸ਼ਰਾਬ ਵਿਕਦੀ ਹੈ ਕਿ ਸਾਰਿਆਂ ਦੇ ਉੱਪਰ ਕਾਰਵਾਈ ਹੋਏਗੀ? ਇਹ ਹੁਣ ਦੇਖਣਾ ਹੋਵੇਗਾ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।